ਨਸ਼ੇ ਵਾਲਿਆਂ ਦੀ ਕਰਨ ਗਏ ਸੀ ਸ਼ਿਕਾਇਤ, ਨਾਲ ਸੀ ਇਸ ਪਿੰਡ ਦੇ ਪੰਚਾਇਤ ਮੈਂਬਰ, ਤਾਂ ਥਾਣੇਦਾਰ ਤੇ ਲਗਾਏ ਇਹਨਾਂ ਨੂੰ ਅਪਸ਼ਬਦ ਬੋਲਣ ਦੇ ਦੋਸ਼। ਅੱਜ ਇਸ ਨੂੰ ਲੈ ਕੇ ਸ਼ਿਕਾਇਤ ਦੇਣ ਦੇ ਲਈ ਪਹੁੰਚੇ ਬਠਿੰਡਾ ਦੇ ਐਸਐਸਪੀ ਦਫ਼ਤਰ ਅਤੇ ਡੀਐਸਪੀ ਵੱਲੋਂ ਇਹਨਾਂ ਨੂੰ ਦਵਾਇਆ ਗਿਆ ਵਿਸ਼ਵਾਸ ਕਿ ਥਾਣੇਦਾਰ ਦੇ ਜੇ ਉਹਨਾਂ ਦੇ ਖਿਲਾਫ ਕੋਈ ਅਪਸ਼ਬਦ ਬੋਲਿਆ ਤਾਂ ਉਸ ਤੇ ਵੀ ਹੋਵੇਗੀ ਕਾਰਵਾਈ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਪਿੰਡ ਝੁੰਬਾ ਦਾ, ਜੋ ਆਨੰਦਗੜ੍ਹ ਥਾਣੇ ਦੇ ਅੰਦਰ ਇਹ ਲੋਕ ਚਿੱਟੇ ਵਾਲਿਆਂ ਦੀ ਸ਼ਿਕਾਇਤ ਦੇਣ ਦੇ ਲਈ ਗਏ ਸੀ। ਇਹਨਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉੱਥੇ ਇੱਕ ਥਾਣੇਦਾਰ ਵੱਲੋਂ ਉਹਨਾਂ ਦੇ ਖਿਲਾਫ ਜਿਹੜੀ ਅਪਸ਼ਬਦ ਬੋਲੇ ਗਏ, ਜਿਸ ਨੂੰ ਲੈ ਕੇ ਉਹ ਅੱਜ ਐਸਐਸਪੀ ਦਫ਼ਤਰ ਮਿਲਣ ਦੇ ਲਈ ਆਏ। ਉਹਨਾਂ ਕਿਹਾ ਕਿ ਜਿੱਥੇ ਉਹਨਾਂ ਵੱਲੋਂ ਉਹਨਾਂ ਦੇ ਪਿੰਡ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈ ਅਤੇ ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਉਲਟਾ ਉਹਨਾਂ ਤੇ ਹੀ ਆਪ ਦਬਕੇ ਮਾਰੇ ਜਾ ਰਹੇ ਹੈ, ਜਿਸ ਨੂੰ ਲੈ ਕੇ ਅੱਜ ਉਹ ਬਠਿੰਡਾ ਦੇ ਐਸਐਸਪੀ ਨੂੰ ਇਸ ਸੰਬੰਧੀ ਮਿਲਣ ਦੇ ਲਈ ਆਏ ਤਾਂ ਉਹ ਡੀਐਸਪੀ ਦਿਹਾਤੀ ਹਰਜੀਤ ਸਿੰਘ ਨੂੰ ਮਿਲੇ ਅਤੇ ਹ- ਇਸ ਸੰਬੰਧੀ ਡੀਐਸਪੀ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਗਰ ਥਾਣੇਦਾਰ ਵੱਲੋਂ ਉਹਨਾਂ ਦੇ ਖਿਲਾਫ ਕੋਈ, ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲੀ ਹੈ ਤਾਂ ਉਹਨਾਂ ਵੱਲੋਂ ਜਾਂਚ ਕੀਤੀ ਜਾਵੇਗੀ ਤੇ ਉਸ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਚਿੱਟਾ ਵਿਕ ਰਿਹਾ ਉਹਨਾਂ ਦੇ ਪਿੰਡ ਦੇ ਵਿੱਚ, ਉਸ ਦੀ ਵੀ ਉਹਨਾਂ ਵੱਲੋਂ ਜਾਂਚ ਕੀਤੀ ਜਾਵੇਗੀ ਤੇ ਉਹਨਾਂ ਦੀ ਬਣਦੀ ਕਾਰਵਾਈ ਜਿਹੜਾ ਉਹਨਾਂ ਵੱਲੋਂ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਦੋ ਪਿੰਡ ਦੇ ਪੰਚਾਇਤ ਮੈਂਬਰ ਅਤੇ ਡੀਐਸਪੀ ਦਿਹਾਤੀ ਹਰਜੀਤ ਸਿੰਘ।
ਜੀ ਬਾ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਝੁੰਬਾ ਪਿੰਡ ਆ ਜੀ।
ਕੀ ਨਾਮ ਤੁਹਾਡਾ?
ਗੋਲੋ ਕਰਨਾ।
ਪੰਚਾਇਤ ਮੈਂਬਰ ਹੋ ਤੁਸੀਂ?
ਹਾਂਜੀ।
ਕੀ ਮਾਮਲਾ ਕੀ ਹੋਇਆ ਸੀ?
ਮਾਮਲਾ ਤਾਂ ਜੀ ਚਿੱਟਾ ਚੁੱਟਾ ਬਾਹਲਾ ਵੇਚਦਾ ਮੁੰਡਾ ਜਿਹੜਾ ਕਾਲਾ ਹੈਗਾ।
ਅੱਛਾ।
ਉਹਨੂੰ ਅਸੀਂ ਬਹੁਤ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਰੁਕਦਾ।
ਫਿਰ ਕੀ ਹੋਇਆ?
ਅਸੀਂ ਥਾਣੇ ਗਏ ਗਏ ਤਾਂ ਅਸੀਂ ਹੋਰ ਮਸਲੇ 'ਚ ਸੀਗੇ।
ਅੱਛਾ।
ਤਾਂ ਮਸਲਾ ਸੁਣਨ ਦੀ ਬਜਾਏ, ਸਾਡੀ ਗੱਲ ਸੁਣਨ ਦੀ ਬਜਾਏ ਸਾਡੀ ਪੰਚਾਇਤ ਦੇ ਵੀ ਗੱਲ ਪੈ ਗਏ ਮੁਲਾਜ਼ਮ।
ਅੱਛਾ, ਕੌਣ ਸੀ, ਕਿਹੜੇ ਥਾਣੇ ਦੇ ਸੀਗੇ?
ਆਨੰਦਗੜ੍ਹ ਥਾਣਾ।
ਫਿਰ ਹੁਣ ਤੁਹਾਡੇ ਕੋਲ ਆਪਣੇ ਦੇਖ ਕੇ ਕੀ ਕਹਿਣਾ ਹੁਣ ਡੀਐਸਪੀ ਤੁਹਾਨੂੰ ਕੀ ਕਹਿਣਾ?
ਡੀਐਸਪੀ ਕਹਿੰਦੇ ਅਸੀਂ ਵੀ ਕੋਈ ਨਹੀਂ, ਅਸੀਂ ਕਰਾਂਗੇ ਗੱਲ ਉਹਨਾਂ ਨਾਲ, ਵੀ ਅਸੀਂ ਪੂਰਾ ਪੂਰਾ ਉਹਨਾਂ ਨੂੰ ਸਮਝਾਵਾਂਗੇ, ਜੇ ਨਾ ਸਮਝੇ ਤਾਂ ਕੋਈ ਹੋਰ ਕਰਾਂਗੇ।
ਚਿੱਟਾ ਕਿੰਨਾ ਕੁ ਵਿਕਦਾ ਪਿੰਡ ਵਿੱਚ?
ਚਿੱਟਾ ਬਹੁਤ ਜ਼ਿਆਦਾ ਵਿਕਦਾ ਜੀ, ਸ਼ਰੇਆਮ ਹੀ ਵੇਚ ਰਹੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਝੁੰਬਾ, ਸੁਖਦੇਵ ਸਿੰਘ ਪੰਚ, ਵਾਰਡ ਨੰਬਰ ਇੱਕ ਤੋਂ ਐਸਸੀ ਐਸਸੀ।
ਕੀ ਮਾਮਲਾ ਕੀ ਹੋਇਆ ਸੀ?
ਮਾਮਲਾ ਇਹ ਸੀ ਸਰ, ਅਸੀਂ ਨਸ਼ੇ ਦੇ ਖਿਲਾਫ ਗਏ ਸੀ ਐਸਐਚਓ ਥਾਣਾ ਆਨੰਦਗੜ੍ਹ। ਉੱਥੇ ਸਾਨੂੰ ਗੁਰਚਰਨ ਸਿੰਘ ਏਐਸਆਈ ਤੇ ਇੱਕ ਕੋਈ ਹੋਰ ਮੁਲਾਜ਼ਮ ਗੁਰਜੀਤ ਸਿੰਘ, ਉਹ ਸਾਨੂੰ ਜਦੋਂ ਅਸੀਂ ਗਏ ਮਿਲਣ ਵਾਸਤੇ, ਐਸਐਚਓ ਸਾਹਿਬ ਹੈ ਨਹੀਂ ਸੀ ਕਿ ਕਿਸੇ ਜ਼ਰੂਰੀ ਕੰਮ 'ਚ ਗਏ ਸੀ ਆਪਦੇ, ਤੇ ਅਸੀਂ ਮਿਲਣ ਵਾਸਤੇ ਗਏ, ਸਾਨੂੰ ਬੁਲਾਇਆ ਗਿਆ ਸੀਗਾ। ਇੱਕ ਏਐਸਆਈ, ਉਹਦਾ ਨਾਂ ਕੀ ਸੀ ਮੁੰਡੇ ਦਾ?
ਨਹੀਂ, ਦੂਜਾ ਜਿਹੜੇ ਨੇ ਬੁਲਾਇਆ ਸੀ ਆਪਾਂ ਨੂੰ।
ਬਸ ਕੋਈ ਨਹੀਂ, ਗੁਰਚਰਨ ਸਿੰਘ।
ਦਾ ਨਹੀਂ, ਉਹ ਬੁਲਾਇਆ ਸੀ, ਉਹਨੇ ਬੁਲਾਇਆ ਸੀ ਐਸਆਈ ਨੇ, ਉਹ ਵੀ ਹੈ ਨਹੀਂ ਸੀਗਾ, ਹਾਜ਼ਰ ਨਹੀਂ ਸੀ। ਸਾਡੇ ਤੇ ਕੋਈ ਐਪਲੀਕੇਸ਼ਨ ਦਿੱਤੀ ਸੀ ਛੋਟੀ ਜੀ ਚਾਰ ਮੁੰਡਿਆਂ ਤੇ, ਉਹਦੇ ਸੰਬੰਧ ਵਿੱਚ ਅਸੀਂ ਪੰਚਾਇਤ ਦੇ ਛੇ ਮੈਂਬਰ ਗਏ ਸੀ। ਛੇ ਮੈਂਬਰ ਗਏ ਸੀ। ਜਦੋਂ ਅਸੀਂ ਗਏ ਤੇ ਸਾਨੂੰ ਗੁਰਚਰਨ ਸਿੰਘ ਪੰਚਾਇਤ ਸਮੇਤ ਸਾਰੇ ਮ- ਬੰਦਿਆਂ ਨੂੰ ਗਲਤ ਬੋਲਿਆ, ਕਹਿੰਦਾ ਇੱਕ ਤੀੜ ਆ ਜਾਂਦੀ ਹੈ ਇੱਥੇ ਚੱਕ ਕੇ ਮੂੰਹ, ਜੇ ਕੋਈ ਅਸੀਂ ਚਿੱਟੇ ਵਾਲੇ ਕਿਹੜੇ ਕਿਹੜੇ ਫੜ ਲਈਏ, ਤੁਹਾਡਾ ਤਾਂ ਸਾਰਾ ਪਿੰਡ ਚਿੱਟੇ ਦਾ ਕੰਮ ਕਰਦਾ। ਅਸੀਂ ਕਿਹਾ ਤੁਹਾਡੀ ਇਹ ਜ਼ਿੰਮੇਵਾਰੀ ਹੈ, ਇੱਕ ਸਾਡੇ ਜਵਾਕ ਸਤਾਰਾਂ ਸਾਲਾਂ ਤੋਂ ਲੈ ਕੇ ਕਰ ਰਹੇ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਨੂੰ ਉਹ ਬੰਦੇ ਤੇ ਨੱਥ ਪਾਈ ਜਾਵੇ ਤੇ ਸਾਡੇ ਝੁੰਬਾ ਪਿੰਡ ਦਾ ਸੁਧਾਰ ਕੀਤੇ।
ਕਿੰਨਾ ਕੁ ਚਿੱਟਾ ਵਿਕਦਾ ਜੀ ਕਰਕੇ?
ਸਾਡੇ ਤਾਂ ਸ਼ਰੇਆਮ ਹੀ ਵਿਕੀ ਜਾਂਦਾ, ਐਸੀ ਵਿਹੜਿਆਂ ਦੇ ਵਿੱਚ, ਜਿੱਥੇ ਐਸੀ ਪਰਿਵਾਰ ਆ ਉੱਥੇ ਆਮ ਹੀ ਵਿਕੀ ਜਾਂਦਾ। ਉਹਨਾਂ ਦਾ ਮੁੱਖ ਕਾਲਾ ਸਿੰਘ ਹੈ, ਜੋ ਪੁੱਤਰ ਜਸਵੰਤ ਸਿੰਘ ਮਹਿਰਾ ਸਿੱਖ ਹੈ। ਉਹ ਸਾਨੂੰ ਐਂ ਵੀ ਕਹਿੰਦਾ ਵੀ ਜੇ ਅਸੀਂ ਕਹਿੰਦੇ ਵੀ ਬਾਈ ਤੂੰ ਇਸ ਕੰਮ ਤੋਂ ਬਾਜ਼ ਆ ਜਾ, ਤੇ ਉਹ ਕਹਿੰਦਾ ਮੈਂ ਬੰਦੇ ਲਿਆਉਂ, ਬੰਦੇ ਲਿਆ ਕੇ ਤੁਹਾਨੂੰ ਤੁਹਾਡੀਆਂ ਤੁਹਾਨੂੰ ਮਰਾ ਦੂੰਗਾ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਸਾਨੂੰ ਬਹੁਤ ਭੈੜੇ ਭੈੜੇ ਸ਼ਬਦ ਬੋਲਦਾ ਕਿ ਮੈਂ ਚੰਗਾ, ਮੈਂ ਸੋਹਣਾ ਲੱਗਦਾ, ਮੈਨੂੰ ਇਹ ਰੁਪਈਆ ਫੜਾਉਂਦੇ ਆ ਵਿਹੜੇ ਆ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਅਸੀਂ ਇਹ ਕਰਦੇ ਆ ਵੀ ਜਿਵੇਂ ਵੱਡੇ ਵੱਡੇ ਅਹ ਨਸ਼ੇ ਨਸ਼ੇ ਤਸਕਰਾਂ ਤੇ ਨੱਥ ਪਾਈ ਹੈ, ਇਸੇ ਤਰ੍ਹਾਂ ਹੀ ਕਾਲਾ ਸਿੰਘ ਤੇ ਨੱਥ ਪਾਈ ਜਾਵੇ, ਸਾਡੇ ਪਿੰਡ ਨੂੰ ਨਸ਼ੇ ਤੋਂ ਸ਼ਾਂਤੀ ਮਿਲੇ।
ਥਾਣੇਦਾਰ ਨੇ ਜਿਹੜੇ ਸਾਨੂੰ ਵੀ ਅਪਸ਼ਬਦ ਬੋਲੇ, ਉਸ ਬਾਰੇ ਉਹ- ਉਹ-
ਉਸ ਬਾਰੇ ਅਸੀਂ ਕਹਿੰਦੇ ਆ ਵੀ ਉਹਨੂੰ ਗਲਤੀ ਮੰਨਣੀ ਚਾਹੀਦੀ ਪੰਚਾਇਤ 'ਚ। ਜਿਹੜੇ ਸਾਡੇ ਭਰਾ ਨਾਲ ਸੀਗੇ, ਜਿਨ੍ਹਾਂ ਤੋਂ ਰ- ਦਰਖਾਸਤ ਸੀਗੀ, ਉਹਨਾਂ ਦੇ ਸਾਹਮਣੇ ਉਹਨੂੰ ਇਹ ਗਲਤੀ ਮੰਨਣੀ ਚਾਹੀਦੀ ਵੀ ਅਸੀਂ ਇੱਕ ਨ- ਚੁਣੇ ਹੋਏ ਨੁਮਾਇੰਦੇ ਆ, ਛੇ ਜਣੇ, ਛੇ ਅਸੀਂ ਪੰਚ ਸੀਗੇ, ਤਿੰਨ ਸਾਬਕਾ ਪੰਚ, ਤਿੰਨ ਮੌਜੂਦਾ ਪੰਚ, ਸਾਡੇ ਸਾਹਮਣੇ ਇਹਨਾਂ ਨੂੰ ਗਲਤ ਬੋਲੇ।
ਜੀ ਸਰ, ਇਹ ਮਾਮਲਾ ਝੁੰਬੇ ਪਿੰਡ ਦੇ ਕਾਫੀ ਸਾਰੇ ਲੋਕ ਜਿਹੜੇ ਇਕੱਠੇ ਹੋ ਕੇ ਆਏ ਸੀ। ਅਹ
ਇਹ ਮੇਰੇ ਕੋਲੇ ਅੱਜ ਝੁੰਬੇ ਪਿੰਡ ਦੇ ਕੁਝ ਬੰਦੇ, ਜਿਹਦੇ ਚ ਤਿੰਨ ਚਾਰ ਮੈਂਬਰ ਪੰਚਾਇਤ ਹੈਗੇ, ਉਹ ਆਏ ਸੀਗੇ ਤੇ ਐਸਸੀ ਪਰਿਵਾਰ ਦੇ ਮੈਂਬਰ ਹੈਗੇ ਇਹ। ਇਹ ਕਹਿੰਦੇ ਸੀ ਵੀ ਅਹ, ਅਸੀਂ ਥਾਣੇ ਗਏ ਸੀਗੇ ਤੇ ਸਾਡੀ ਇੱਕ ਕੋਈ ਏਐਸਆਈ ਹੈਗਾ ਗੁਰਚਰਨ ਸਿੰਘ, ਉਹਦੇ ਨਾਲ ਸਾਡੀ ਮਤਲਬ ਬਹਿਸ ਹੋਈ ਤੇ ਸਾਨੂੰ ਠੀਕ ਢੰਗ ਨਾਲ ਨਹੀਂ ਬੋਲਿਆ ਗਿਆ ਨੂੰ। ਅਸੀਂ ਚਿੱਟੇ ਬਾਰੇ ਗੱਲ ਕਰਨ ਗਏ ਸੀਗੇ, ਨਸ਼ੇ ਬਾਰੇ ਗੱਲ ਕਰਦੇ ਸੀ ਤੇ ਮੈਂ ਹੁਣ ਉਹਦੀ ਮਤਲਬ ਕੁਝ ਵੈਰੀਫਾਈ ਕੀਤਾ ਹੈ। ਅਸਲ ਵਿੱਚ ਕੀ ਹੈਗਾ ਵੀ ਇਹਨਾਂ ਦੇ ਪਿੰਡ ਦੇ ਬੰਦੇ ਤੇ ਇੱਕ ਤੇ ਮੁਕੱਦਮਾ ਦਰਜ ਹੋਇਆ ਹੈ ਚੌਦਾਂ ਛੇ ਨੂੰ ਸਾਢੇ ਪੰਜ ਗ੍ਰਾਮ ਦਾ, ਚਿੱਟੇ ਦਾ, ਹੈਰੋਇਨ ਦਾ। ਉਹਦਾ ਨਾਮ ਹੈਗਾ ਕਾਲਾ ਸਿੰਘ ਪੁੱਤਰ ਜਸਵੰਤ, ਸੌਰੀ, ਹਿੰਮਤ ਸਿੰਘ ਪੁੱਤਰ ਬਲਵਿੰਦਰ ਸਿੰਘ। ਹਿੰਮਤ ਸਿੰਘ ਤੇ ਪਰਚਾ ਦਰਜ ਹੋਇਆ ਹੈ, ਪਰ ਇਹਨਾਂ ਬੰਦਿਆਂ ਨੂੰ ਸ਼ੱਕ ਹੈਗਾ ਵੀ ਜਿਹੜਾ ਸਾਡੇ ਬੰਦੇ ਨੂੰ ਜਾਂ ਪਿੰਡ ਵਾਲੇ ਨੂੰ ਫੜਾਇਆ ਹੈ ਹਿੰਮਤ ਸਿੰਘ ਨੂੰ, ਤਾਂ ਉਹ ਜਿਹੜਾ ਕਾਲਾ ਸਿੰਘ ਨਾਂ ਦਾ ਬੰਦਾ ਹੈਗਾ ਜਸਵੰਤ ਸਿੰਘ, ਉਹਨੇ ਫੜਾਇਆ ਹੈ। ਉਹਦੇ ਨਾਲ ਇਹਨਾਂ ਦੀ ਕਿਸੇ ਬੰਦੇ ਦੀ ਬਹਿਸਬਾਜ਼ੀ ਹੋਈ ਕੁਝ ਦਿਨ ਪਹਿਲਾਂ। ਅੱਜ ਸਤਾਰਾਂ ਤਰੀਕ ਹੈ, ਚੌਦਾਂ ਦੀ ਗੱਲ ਹੈ ਇਹ, ਚੌਦਾਂ ਨੂੰ ਬਹਿਸ ਹੋਈ ਤੇ ਉੱਥੇ ਉਹਦੀ ਕੋਈ ਕੁੱਟਮਾਰ ਵੀ ਕੀਤੀ ਹੈ ਇਹਨਾਂ ਨੇ। ਉਹ ਬੰਦਾ ਦਾਖਲ ਵੀ ਹੋਇਆ ਕਾਲਾ ਸਿੰਘ, ਤੇ ਉਹਦੀ ਐਮਐਲਆਰ ਵੀ ਕੱਟੀ ਹੈ, ਉਹਦੀ ਵੀ ਕਾਰਵਾਈ ਹੈਗੀ ਬਾਕੀ ਹੈ। ਇਹਨਾਂ ਲੋਕਾਂ ਨੂੰ ਸ਼ੱਕ ਇਹ ਸੀਗਾ ਵੀ ਉਹ ਸਾਡੇ ਬੰਦੇ ਨੂੰ, ਜਿਹੜਾ ਪਿੰਡ ਵਾਲਾ ਬੰਦਾ ਹਿੰਮਤ ਸਿੰਘ ਹੈ, ਉਹਨੂੰ ਕੋਈ ਮਕੂਰੀ ਕਰਕੇ ਇਸ ਬੰਦੇ ਨੇ ਜਿਹੜਾ ਕਾਲਾ ਸਿੰਘ ਨੇ ਪੜਾਇਆ, ਉਹ ਸ਼ੱਕ ਕਰਦੇ ਸੀਗੇ। ਇਸ ਕਰਕੇ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ, ਉਹਦੀ ਵੱਖਰੀ ਪੜਤਾਲ ਕਰਦੇ ਹਾਂ। ਜੇ ਕੋਈ ਦੋਸ਼ੀ ਪਾਇਆ ਗਿਆ ਜਾਂ ਸਾਡੇ ਪੁਲਿਸ ਕਰਮਚਾਰੀ ਨੇ ਕੋਈ ਗਲਤ ਲਫ਼ਜ਼ ਬੋਲਿਆ ਹੈ ਤਾਂ ਉਹਦੇ ਖਿਲਾਫ ਵੀ ਜ਼ਰੂਰ ਕਾਰਵਾਈ ਹੋਏਗੀ।